ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube channel modern ਖੇਤੀ ਤੇ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਵੀਡੀਓ ਨੂੰ ਕਰ ਦਿਓ ਜੀ ਸ਼ੇਅਰ, ਕਿਉਂਕਿ ਲੋੜਵੰਦ ਵੀਰ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਸਕੇ। ਅੱਜ ਦੀ ਵੀਡੀਓ ਵਿੱਚ ਆਪਾਂ ਸੇਲ ਵਾਸਤੇ ਲੈ ਕੇ ਆਏ ਜੀ K S K S machine ਤੂੜੀ ਵਾਲਾ ਰੀਪਰ। ਉਸ ਤੋਂ ਪਹਿਲਾਂ ਜੀ ਮੇਨ ਜਾਣਕਾਰੀ ਇਹ ਹੈ ਜੀ, ਜੇਕਰ ਤੁਸੀਂ ਵੀ ਆਪਣੀ ਕਿਸੇ ਸਾਧਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕਰ ਸਕਦੇ ਹੋ ਕੰਟੈਕਟ। ਸਾਡਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਬਹੱਤਰ ਜ਼ੀਰੋ ਜ਼ੀਰੋ ਦੋ ਸੌ ਸਤਾਰਾਂ, ਅਠਾਨਵੇਂ ਸੱਤ ਸੌ ਬਹੱਤਰ ਜ਼ੀਰੋ ਜ਼ੀਰੋ ਦੋ ਸੌ ਸਤਾਰਾਂ ਤੇ ਕੰਟੈਕਟ ਕਰਕੇ ਤੁਸੀਂ ਬਿਲਕੁਲ ਫ੍ਰੀ ਐਡ ਕਰਵਾ ਸਕਦੇ ਹੋ। ਅੱਜ ਜੀ ਜੋ ਆਪਾਂ ਮਸ਼ੀਨ ਲੈ ਕੇ ਆਏ ਕੇ ਐਸ ਤੂੜੀ ਵਾਲਾ ਰੀਪਰ ਆ, ਤੁਸੀਂ ਪਹਿਲਾਂ ਫੋਟੋ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ਼ ਕੰਡੀਸ਼ਨ ਦੇ ਵਿੱਚ ਪਈ ਆ। ਬਾਈ ਕਹਿੰਦਾ ਕਿਤੇ ਕੋਈ ਟੁੱਚ ਨਹੀਂ ਲੱਗਾ ਹੋਇਆ, ਮਸ਼ੀਨ ਬਹੁਤ ਹੀ ਸਾਫ਼ ਆ। ਬਾਕੀ ਤੁਸੀਂ ਚੈੱਕ ਕਰ ਲਓ ਜੀ ਫੋਟੋਜ਼ ਦੇ ਵਿੱਚ, ਟਾਇਰਾਂ ਦੀ ਕੰਡੀਸ਼ਨ, ਮਸ਼ੀਨ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੀਲ ਵੀ ਬਿਲਕੁਲ ਬੇਦਾਗ ਰੀਲ ਪਈ ਆ ਜੀ। ਤੇ ਗੱਲ ਦੀ ਕਰੀਏ ਜੀ, ਕੇ ਐਸ ਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ। ਤੇ ਜੇਕਰ ਵੀਰ ਭਰਾ ਕੋਈ ਖਰੀਦਣਾ ਚਾਹੁੰਦਾ ਤਾਂ ਤੁਸੀਂ ਖਰੀਦ ਸਕਦੇ ਹੋ। ਬਾਈ ਦਾ ਨੰਬਰ ਤੁਸੀਂ ਕਰ ਲਓ ਜੀ ਨੋਟ, ਅਠਾਨਵੇਂ ਪੰਜ ਬਵੰਜਾ ਤੇਤੀ ਦੋ ਚੌਦਾਂ ਤੇ ਕੰਟੈਕਟ ਕਰਕੇ ਬਾਈ ਤੋਂ ਤੁਸੀਂ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ।